ਹਾਂਜੀ ਬਾਬਿਓ, ਕਿਵੇਂ ਹੋ, ਕੀ ਹਾਲ ਨੇ? ਮੈਂ ਤੁਹਾਡਾ ਆਪਣਾ ਗੋਲਡੀ ਗਿੱਲ। ਬਈ ਆਹ ਦੇਖੋ ਗੁਰਦੁਆਰਾ ਸਾਹਿਬ ਨਿਊ ਅਪਡੇਟ। ਬਈ ਸਿਰਾ ਲਾ ਦਿੱਤਾ, ਦੇਖੋ ਜੀ ਬਈ ਸਾਰਾ ਕੁਛ ਨਾ ਨਵਾਂ ਲੱਗਿਆ ਏ, ਫਾਈਬਰ ਵਗੈਰਾ ਸਾਰੀ ਨਵੀਂ ਲੱਗੀ ਆ ਤੇ ਆ ਖੰਡਾ ਬਣਾਇਆ ਹੁਣ। ਤੇ ਹੁਣ ਬਈ ਇਹ ਸਾਰਾ ਕਲੀਅਰ ਹੋ ਗਿਆ, ਘੱਟੋ ਘੱਟ ਦੋ ਮਹੀਨੇ ਤੋਂ ਉੱਪਰ ਹੋ ਗਿਆ ਸੀ ਕੰਮ ਚੱਲਦੇ ਨੂੰ। ਤੇ ਅਸੀਂ ਸੇਵਾ ਕਰ ਰਹੇ ਹਾਂ। ਤੇ ਬਈ ਆਹ ਗੂੰਦ ਲੱਗੀ ਹੋਈ ਆ, ਇਹ ਗੱਦੇ ਲੱਗੇ ਹੋਏ ਸੀਗੇ, ਖੰਡੇ ਉੱਥੇ ਰੱਖਦੇ ਯਾਰ, ਐਂ ਬੇਅ ਕਰੋ ਨਾ ਤੁਸੀਂ। ਤੇ ਆਪਣੇ ਬਾਬਾ ਜੀ ਹਰਮਨਜੋਤ ਸਿੰਘ, ਜੋਤ ਹੀ ਹੈ ਤੇਰਾ ਨਾਂ ਕਿ ਦੀਪ ਹੈ? ਪਤਾ ਨਹੀਂ। ਕੰਮ ਹੋ ਗਿਆ ਜੀ ਸਾਰਾ ਕਹਿੰਦੇ ਇੱਥੇ ਸਾਰਾ। ਇੱਥੇ ਝੁੰਮਰ ਲੱਗ ਜਾਣਾ ਬਾਈ। ਇਹ ਬਾਈ ਆਪਣੇ ਉਹਨਾਂ ਨੇ ਦੀਪ ਵੀਰ ਉਹਨਾਂ ਨੇ ਝੁੰਮਰ ਦਿੱਤਾ ਸੀ, ਉਹ ਇੱਥੇ ਲਾ ਦੇਣਾ ਹੁਣ। ਤੇ ਵਿੱਚ ਲਾਈਟਾਂ ਲੂਟਾਂ ਜਗਣਗੀਆਂ, ਉਹ ਲੱਗ ਜਾਣੇ ਆ। ਪਹਿਲਾਂ ਉਹਦੇ ਸੈਂਟਰ ਦੇ ਵਿੱਚ ਪੱਖੇ ਹੁੰਦੇ ਸੀ, ਉਹ ਕਰਤੇ ਹੁਣ ਅਸੀਂ ਬੰਦ, ਠੀਕ ਹੈ ਜੀ। ਤੇ ਹੁਣ ਬਸ ਕੱਲੇ ਸਾਈਡਾਂ ਤੇ ਰੱਖੇ ਆ, ਕਿਉਂਕਿ ਬਾਕੀ ਏਸੀ ਹੈਗੇ ਹੀ ਨੇ। ਤੇ ਆਹ ਸਪੀਕਰ ਹੁੰਦੇ ਸੀ ਪਹਿਲਾਂ, ਐਸ ਲੋਟ ਲੱਗੇ ਹੁੰਦੇ ਸੀ ਵਰਟੀਕਲ, ਹੁਣ ਹੋਰੀਜੈਂਟਲ ਕਰਤੇ।
ਸਾਰੀਆਂ ਗੱਲਾਂ ਦਾ ਕਿ ਇੰਟੀਰੀਅਰ ਚੇਂਜ ਕੀਤਾ ਵਾ,
ਠੀਕ ਹੈ ਜੀ। ਕਿਵੇਂ?
ਇੰਟੀਰੀਅਰ ਚੇਂਜ ਕੀਤਾ।
ਉਹ ਤਾਂ ਠੀਕ ਆ ਬਾਈ, ਪੜ੍ਹਿਆ ਲਿਖਿਆ ਬੰਦਾ, ਆਪਾਂ ਅਨਪੜ੍ਹ। ਕਰਤਾ ਕੰਮ ਬਣਾਤਾ ਇਹ। ਆਹ ਦੇਖੋ ਬਈ, ਆ ਇਹਨੇ ਤੋੜਤਾ, ਆ ਮਗਲੂ ਨੇ ਬਈ ਆਹ ਤੋੜਤਾ। ਤੇ ਬਈ ਇਹ ਆਪਣਾ ਭਰਾ ਸੋਨੂ ਵੀ ਮਤਲਬ ਕਹਿੰਦੇ ਹੋ ਗਈ ਹੁਣ ਸਫਾਈ ਸਾਰੀ। ਤੇ ਮੁੰਡੇ ਕਰ ਰਹੇ ਨੇ ਲਾਈਟਾਂ ਬੰਦ, ਹੌਲੀ ਹੌਲੀ ਸਾਰੀਆਂ ਲਾਈਟਾਂ ਬੰਦ ਹੋ ਜਾਣੀਆਂ ਤੇ ਲੌਕ ਲਾ ਦੇਣਾ। ਲੋ ਜੀ, ਸਾਰਾ ਕੰਮ ਹੋ ਗਿਆ ਬਾਈ। ਇੱਕ ਜੀ ਆਹ ਅਲਮਾਰੀ ਰਹਿ ਗਈ ਸੀ, ਇਹ 'ਚ ਰੱਖ ਦਿੰਦੇ ਰੁਮਾਲਾ ਸਾਹਿਬ। ਤੇ ਇਹ ਥੋੜ੍ਹਾ ਸਾਫ਼ ਕਰਨ ਵਾਲੀ ਆ। ਬੀਬੀਆਂ ਨੇ ਬਾਈ ਬਾਹਰੋਂ ਤਾਂ ਧੋਤੀ ਸੀ, ਅੰਦਰੋਂ ਰਹਿ ਗਈ ਸਾਫ਼ ਕਰਨ ਵਾਲੀ। ਤੇ ਹੁਣ ਮੁੰਡੇ ਗੇਟ ਕੋਲੇ ਲਿਆ ਕੇ ਬਾਹਰ ਹੀ ਅੰਦਰੋਂ ਧੋ ਦੇਣਾ ਬਾਈ।
ਤੇ ਹੈਗਾ ਜੀ ਬਾਬੇ ਉਹ ਦੂਜਾ ਦਿਨ ਸੇਵਾ ਦਾ, ਤੇ ਸੱਚਖੰਡ ਦੇ ਵਿੱਚ ਬਾਬਾ ਜੀ ਆਪਾਂ ਉਧਰੋਂ ਬਾਬਾ ਜੀ ਦੇ ਸਰੂਪ ਲੈ ਜਾਂਦੇ ਨੇ ਇਹਨਾਂ ਨੇ, ਤੇ ਅਸੀਂ ਸੋ ਗਾਇਸ ਥੋੜਾ ਲੇਟ ਹੋ ਗਏ ਸੀਗੇ, ਚਲੋ ਕੋਈ ਗੱਲ ਨਹੀਂ। ਤੇ ਉੱਪਰ ਬਈ ਹੁਣ ਬੰਦੇ ਸੇਵਾ ਕਰਨ ਲੱਗੇ ਹੋਏ ਨੇ, ਸਾਰੀ ਲਾਈਟਿੰਗ ਦੇਖੋ, ਪਾਲਕੀ ਸਾਹਿਬ ਸਾਰੇ ਆ ਚੁੱਕੇ ਨੇ ਉਰੇ। ਤੇ ਬਈ ਦੇਖੋ ਬਾਈ ਜਦੋਂ ਐਨ ਬਾਈ ਸਿਰਾ ਨਾ ਹਨਾ ਤਾਂ ਸਿਰਾ ਆਪਾਂ ਕੀ ਕਹਿਣਾ, ਉਹ ਬਹੁਤ ਜ਼ਿਆਦਾ ਵਧੀਆ। ਦੇਖੋ ਬਾਈ ਚੰਦੋਆ ਬਾਬਿਆਂ ਸੇਵਾਦਾਰਾਂ ਨੇ ਬਾਈ ਬਾਈ ਖਾ ਲਾਤਾ ਵਾ। ਤੇ ਪਾਲਕੀ ਸਾਹਿਬ ਜਣੀ ਅੱਜ ਐਨ ਗੱਦੇ ਗੁੱਦੇ ਸਾਰੇ ਵਸਾ ਦੇਣੇ ਆ ਇੱਥੇ, ਤੇ ਗੱਦੇ ਐਨ ਸਾਰੇ ਵਸਾ ਦੇਣੇ ਆ, ਤੇ ਜਣੀ ਸਵੇਰ ਨੂੰ ਇੱਥੇ ਜਣੀ ਬਾਬਾ ਜੀ ਪਾਠ ਹੋਊਗਾ ਹਨਾ। ਚੜ੍ਹਦੀ ਕਲਾ 'ਚ ਬਾਬਾ ਜੀ, ਚੜ੍ਹਦੀ ਕਲਾ 'ਚ। ਬਾਜ਼ਾਰ ਸਾਰੇ ਚਲੇ ਗਏ ਥੱਲੇ ਤੇ ਬੰਦਾ ਇਕੱਲਾ ਆਪਣਾ ਰਹਿ ਗਿਆ ਉੱਪਰ। ਤੇ ਬਾਬਾ ਜੀ ਸਰੂਪ ਹਜੇ ਲੈ ਕੇ ਆਉਣੇ ਆ ਸੱਚਖੰਡ 'ਚ। ਬਾਬਾ ਜੀ ਬੈੱਡ ਮਹਾਰਾਜ ਦਾ ਲੈ ਆਂਦਾ ਆਪਾਂ, ਸੇਵਾਦਾਰ ਲੈ ਕੇ ਆਏ, ਆਪਾਂ ਨਹੀਂ ਲੈ ਕੇ ਆਏ, ਸੇਵਾਦਾਰ ਲੈ ਕੇ ਆਏ ਨੇ। ਤੇ ਆਹ ਮੁੰਡੇ ਨੇ ਥੋੜ੍ਹਾ ਮੈਨੂੰ ਲੇਟ ਕਰਾਤਾ। ਚਲੋ ਹੁਣ ਸਰੂਪ ਬਾਬਾ ਜੀ ਉੱਧਰ ਹੀ ਆ ਹਜੇ, ਠੀਕ ਆ, ਸਰੂਪ ਬਾਬੇ ਉੱਧਰ ਹੀ ਆ, ਫਿਰ ਲੈ ਕੇ ਆਉਣਾ ਉਹਨਾਂ ਦੇ ਨਾਲ, ਆਪਾਂ ਤੁਹਾਨੂੰ ਦਿਖਾਉਂਦੇ ਆ। ਤੇ ਸੋ ਗਾਇਸ ਫਾਈਨਲੀ ਅਸੀਂ ਵੀ ਜਾ ਰਹੇ ਹਾਂ ਬਾਬਾ ਜੀ ਫਤਿਹਗੜ੍ਹ ਸਾਹਿਬ ਜਾ ਰਹੇ ਹਾਂ। ਬਾਬਾ ਜੀ ਨੇ ਆਪਾਂ ਨੂੰ ਵੀ ਬੁਲਾ ਲਿਆ ਵਾ ਤੇ ਆਪਾਂ ਫਤਿਹਗੜ੍ਹ ਸਾਹਿਬ ਜਾ ਰਹੇ ਹਾਂ। ਆਪਾਂ ਚਲੇ ਜਾਣਾ। ਦੇਖੋ ਜਿੰਨੀ ਕੁ ਸੇਵਾ ਆਪਾਂ ਤੋਂ ਹੋ ਸਕਦੀ ਆ ਆਪਾਂ ਉਨੀ ਕੁ ਸੇਵਾ ਕਰਾ ਕੇ ਜਾਵਾਂਗੇ। ਤੇ ਅੱਜ ਅਸੀਂ ਰਾਤ ਨੂੰ ਹੀ ਬਾਈ ਮੋਟਰਸਾਈਕਲਾਂ ਦੀ ਮੋ- ਚਲੇ ਜਾਣਾ ਸੇਵਾ ਅਸੀਂ ਫਤਿਹਗੜ੍ਹ ਸਾਹਿਬ, ਤੇ ਉਹਦਾ ਵੀ ਨੈਕਸਟ ਡੇ ਤੋਂ ਬਾਅਦ ਬਲੌਗ ਆਊਗਾ, ਦੇਖਿਓ ਜ਼ਰੂਰ। ਤੇ ਆਹ ਚਾਦਰਾਂ ਨੂੰ ਫਿਰ ਚੱਲ ਚੱਲ ਆ ਗਏ ਜੀ, ਆ ਗਏ, ਆ ਗਏ ਜੀ, ਆ ਗਏ। ਉੱਪਰ ਬਾਈ ਬੈੱਡ ਤੇ ਚਾਦਰ ਵਸਾਇਆ ਹੀ ਏ, ਫਿਰ ਜਾਂਦੇ ਹਾਂ ਆਪਾਂ ਉੱਪਰ।
ਇਹ ਕੀ ਗੱਲ, ਇਹ ਵੀ ਵਿਛਾਉਣਾ ਵਿਛਾਉਣਾ ਥੱਲੇ
ਆ ਵਸਾਉਣੀ ਆ।
ਆ ਉੱਪਰ ਵਿਛਾਵਾਂਗੇ। ਉੱਪਰ ਤਾਂ ਵੱਡਾ ਕੰਬਲ ਦੇਣਾ।
ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਇ, ਫਿਰ ਅੰਗਦ ਗੁਰੂ ਅਮਰਦਾਸ ਰਾਮਦਾਸ
ਸਿਮਰੋ ਸ੍ਰੀ ਹਰਿ ਰਾਇ ਸ੍ਰੀ ਹਰਿਕ੍ਰਿਸ਼ਨ ਧਿਆਇ, ਡਿਠੇ ਸਭ ਦੁਖ ਜਾਏ, ਸ੍ਰੀ ਗੁਰੂ ਨਾਨਕ ਸਿਮਰਿਆ।
ਬਾਬਾ ਦਿੰਦਾ ਤਾਂ ਹੈ ਨਹੀਂ ਯਾਰ ਕੁਛ।
ਸਤਿਗੁਰ ਪੂਜਿਆ ਤਿਨ ਹਰ ਜਕਰਾਵਾ, ਪੂਜ ਕਰਾਵਾ।
ਜਿੱਥੇ
ਜਾਏ ਬਹੇ ਮੇਰਾ ਗੁਰੂ ਸੋ ਸੁਹਾਵਾ।
ਸਤ ਧਨ ਰਾਮ ਗੁਰ ਪ੍ਰਸਾਦ ਨਾਨਕ ਮਤ ਪਾਈ। ਵਾਹਿਗੁਰੂ ਜੀ ਵਾਹਿਗੁਰੂ। ਸਾਹਿਬ ਅਰਜਨ ਹਰਗੋਬਿੰਦ ਨੂੰ ਸਿਮਰੋ, ਸ੍ਰੀ ਹਰਿ ਰਾਇ ਸ੍ਰੀ ਕ੍ਰਿਸ਼ਨ ਧਿਆਇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਆ ਘਰ ਨੂੰ ਦਿਆ ਵਸਾਏ, ਸਭ ਥਾਈਂ ਹੋਏ ਸਹਾਇ। ਦਸਵਾਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਸਭ ਥਾਈਂ ਹੋਏ ਸਹਾਇ।
ਸ੍ਰੀ ਅਕਾਲ।
ਸੋ
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ।
ਖਾਲਸਾ ਵਾਹਿਗੁਰੂ।
ਲੋ ਜੀ ਬਾਬੇ, ਉਹ ਕਹਿੰਦੇ ਇੱਥੇ ਬੰਨੇ ਹੋਏ ਸੀਗੇ ਤੂੰ ਤੂੰ ਤੇ ਹੁਣ ਲਾ ਲਏ ਅਸੀਂ। ਮੈਂ ਤੇ ਆਹ ਮੁੰਡਾ ਕਹਿੰਦੇ ਬਹੁਤ ਹਿੰਮਤੀ ਆ ਬਾਈ, ਆਹ ਮੁੰਡਾ ਬਹੁਤ ਹਿੰਮਤੀ ਆ ਯਾਰ। ਲਾ ਤੇ ਅਸੀਂ, ਦੋ ਲੱਗੇ ਹੋਏ ਸੀਗੇ, ਅਸੀਂ ਲਾ ਤੇ। ਬਾਬਾ ਜੀ ਸਾਰਾ ਪੇਂਟ ਹੋਇਆ ਗੁਰਦੁਆਰੇ ਨੂੰ ਸਾਰਾ, ਇਹ ਤੋਂ ਜੱਡ ਬਾਹਰੋਂ ਵੀ ਇੱਧਰੋਂ ਵੀ। ਹਜੇ ਇਹਨੂੰ ਕਰਨ ਵਾਲਾ ਹਜੇ ਪੈਂਡਿੰਗ ਆ ਹਜੇ, ਠੀਕ ਆ। ਬਾਕੀ ਸਾਰੇ ਬਾਹਰੋਂ ਇੱਧਰੋਂ ਲੰਗਰ, ਆਹ ਲੰਗਰ ਹਾਲ ਆ, ਲੰਗਰ ਹਾਲ ਦੇ ਅਸੀਂ ਉੱਪਰ ਆ। ਇਹਦੇ ਅੰਦਰ ਵੀ ਸਾਰੇ ਪੇਂਟ ਹੋਇਆ ਬਾਈ। ਤੇ ਆ ਬਾਈ ਹੌਲੀ ਹੌਲੀ ਸਮਾਨ ਸਾਰਾ ਜਾਈ ਜਾਂਦਾ ਉੱਧਰ। ਬਾਬਾ ਜੀ ਪਹਿਲਾਂ ਇੱਧਰ ਸ਼ਿਫਟ ਕੀਤੇ ਸੀਗੇ, ਹੁਣ ਬਾਬਾ ਜੀ ਉੱਥੇ ਆਪਦੇ ਮੇਨ ਸਥਾਨ ਤੇ ਚਲੇ ਗਏ ਨੇ। ਚਲੋ ਜੀ।